ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ ਦਿਖਾਈ ਦੇ ਰਿਹਾ। ਦੂਸਰੇ ਪਾਸੇ ਵੱਡੀ ਲੀਡਰਸ਼ਿਪ ਜੋ ਆਪਸ ਵਿੱਚ ਹੀ ਸਹਿਮਤ ਹੁੰਦੀ ਨਜ਼ਰ ਨਹੀਂ ਆ ਰਹੀ। ਜੇਕਰ ਗੱਲ ਕਰੀਏ ਤਾਂ ਕਾਂਗਰਸ ਦੇ ਵਿੱਚ ਚਾਰ-ਚਾਰ ਜੋ ਧੜੇਬੰਦੀਆਂ ਬਣੀਆਂ ਹੋਈਆਂ ਹਨ। ਚਾਹੇ ਪਿਛਲੇ ਦਿਨੀ ਰਾਹੁਲ ਗਾਂਧੀ ਵੱਲੋਂ ਕਿਹਾ ਗਿਆ ਕਿ ਧੜੇਬੰਦੀਆਂ ਮਨਜ਼ੂਰ ਨਹੀਂ ਕੀਤੀਆਂ ਜਾਣਗੀਆਂ, ਲੇਕਿਨ ਇਹਦਾ ਜ਼ਿਆਦਾ ਅਸਰ ਦਿਖਾਈ ਨਹੀਂ ਦੇ ਰਿਹਾ ਕਾਂਗਰਸ ਪਾਰਟੀ ਦੇ ਉੱਤੇ। ਦੂਸਰੇ ਪਾਸੇ ਗੱਲ ਕਰੀਏ ਤਾਂ ਜੋ ਭਾਰਤ ਭੂਸ਼ਣ ਆਸ਼ੂ ਜੋ ਜਿਮਨੀ ਚੋਣਾਂ ਵਾਸਤੇ ਚੋਣ ਪ੍ਰਚਾਰ ਕਰਦੇ ਨਜ਼ਰ ਆਏ, ਖੁਦ ਹੀ ਉਹਨਾਂ ਦੇ ਨਾਲ ਵੀ ਕੋਈ ਖਾਸ ਲੋਕਾਂ ਨੂੰ ਨਹੀਂ ਦੇਖਿਆ ਗਿਆ। ਚਾਹੇ ਜਿਮਨੀ ਚੋਣਾਂ ਦੇ ਦੌਰਾਨ ਕਾਫੀ ਰੁੱਸੇ ਹੋਏ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਵੀ ਘਰ ਵਾਪਸੀ ਕਰਾਈ ਗਈ, ਲੇਕਿਨ ਉਹਦਾ ਵੀ ਜ਼ਿਆਦਾ ਅਸਰ ਨਹੀਂ ਹੁੰਦਾ ਦਿਖਾਈ ਦਿੱਤਾ ਜਿਮਨੀ ਚੋਣਾਂ ਦੇ ਵਿੱਚ। ਤੇ ਇੱਕ ਪਾਸੇ ਪ੍ਰਧਾਨ Raja Warring ਅਤੇ ਜੋ ਭੂਪੇਸ਼ ਬਘੇਲ ਨੇ, ਉਹ ਵੀ ਮੂੰਹ ਬਣਾ ਕੇ ਬੈਠ ਗਏ ਕਿ ਸਾਡੇ ਨਾਲ ਸਲਾਹ ਨਹੀਂ ਕੀਤੀ ਗਈ। ਜੇਕਰ ਗੱਲ ਕਰੀਏ ਤਾਂ ਭੂਪੇਸ਼ ਬਘੇਲ ਨੇ ਵੀ ਇਹ ਪਹਿਲੀ ਵਾਰ ਦੇਖਿਆ ਹੋਏਗਾ ਕਿ ਬੱਚਿਆਂ ਨੂੰ ਸਮਝਾਉਣਾ ਔਖਾ ਹੈ, ਲੇਕਿਨ ਕਾਂਗਰਸ ਦੀ ਜੋ ਲੀਡਰਸ਼ਿਪ ਹੈ, ਜੋ ਵੱਡੇ ਆਗੂ ਨੇ, ਉਹਨਾਂ ਨੂੰ ਸਮਝਾਉਣਾ ਬਹੁਤ ਹੀ ਔਖਾ ਹੈ। ਜੇਕਰ ਤੁਹਾਨੂੰ ਦੱਸ ਦਈਏ ਕਿ ਜੇਕਰ ਭਾਰਤ ਭੂਸ਼ਣ ਆਸ਼ੂ ਜਿਮਨੀ ਚੋਣ ਹਾਰ ਜਾਂਦੇ ਹਨ ਤਾਂ ਇਹਦੇ ਸਭ ਤੋਂ ਵੱਡਾ ਖਮਿਆਜਾ ਭਰਨਾ ਪਏਗਾ Raja Warring ਨੂੰ। Raja Warring ਨੂੰ ਆਪਣੀ ਸੀਟ ਛੱਡਣੀ ਪੈ ਸਕਦੀ ਹੈ ਪ੍ਰਧਾਨਗੀ ਦੀ। ਜੇਕਰ ਭਾਰਤ ਭੂਸ਼ਣ ਆਸ਼ੂ ਇਹ ਵੀ ਹਾਈ ਕਮਾਂਡ ਨੂੰ ਬੋਲ ਦਿੰਦੇ ਨੇ ਕਿ Raja Warring ਜੋ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਮੇਰੇ ਹੱਕ ਦੇ ਵਿੱਚ ਚੋਣ ਪ੍ਰਚਾਰ ਨਹੀਂ ਕੀਤਾ, ਤਾਂ ਇਹਦਾ ਵੀ ਖਮਿਆਜਾ Raja Warring ਨੂੰ ਭਰਨਾ ਪੈ ਸਕਦਾ ਹੈ। ਦੂਸਰੇ ਪਾਸੇ ਗੱਲ ਕਰਦੇ ਹਾਂ ਕਿ ਜੋ ਕਾਂਗਰਸ ਦੀ ਲੀਡਰਸ਼ਿਪ ਹੈ, ਉਹ ਆਪੋ ਆਪਣਾ ਪ੍ਰਚਾਰ ਕਰਦੀ ਨਜ਼ਰ ਆਈ। ਚਾਹੇ ਉਹਨਾਂ ਨੇ ਹੱਕ ਦੇ ਵਿੱਚ ਤਾਂ ਭਾਰਤ ਭੂਸ਼ਣ ਆਸ਼ੂ ਦੇ ਹੀ ਕੀਤੀ ਚੋਣ ਪ੍ਰਚਾਰ, ਲੇਕਿਨ ਉਹ ਆਪੋ ਆਪਣੇ ਸਟੇਜਾਂ ਦੇ ਉੱਤੇ ਨਜ਼ਰ ਆ ਰਹੇ ਨੇ। ਸੂਤਰਾਂ ਤੋਂ ਇੱਕ ਅਹਿਮ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਦਾ ਘਾਟਾ ਸਹਿਣਾ ਪੈ ਸਕਦਾ ਹੈ, ਜੇਕਰ ਕਾਂਗਰਸ ਪਾਰਟੀ ਦੇ ਧੜੇਬੰਦੀਆਂ ਖਤਮ ਨਹੀਂ ਕੀਤੀਆਂ ਗਈਆਂ ਤਾਂ। ਉਸ ਤੋਂ ਵੱਡਾ ਵੀ ਜੋ ਹੈ 23 ਤਰੀਕ ਨੂੰ ਹੀ ਖਮਿਆਜਾ ਭਰਨਾ ਪੈ ਸਕਦਾ ਹੈ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਐਗਜ਼ਿਟ ਪੋਲ ਦੂਸਰੇ ਨੰਬਰ ਤੇ ਬੋਲ ਰਿਹਾ ਹੈ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਇਹਦਾ ਘਾਟਾ ਜੋ ਹੈ ਸਹਿਣਾ ਪੈ ਰਿਹਾ ਹੈ। ਜੇਕਰ ਗੱਲ ਕਰੀਏ ਤਾਂ Raja Warring ਜੋ ਹੱਕ ਦੇ ਵਿੱਚ ਬੋਲਦੇ ਨਹੀਂ ਨਜ਼ਰ ਆਏ, ਤਾਂ ਉਹਨਾਂ ਨੂੰ ਇਹਦਾ ਜੋ ਹੈ ਖਮਿਆਜ਼ਾ ਜੋ ਹੈ 2027 ਦੀਆਂ ਕਾਂਗਰਸ ਪਾਰਟੀ ਅਤੇ ਉਹਨਾਂ ਨੂੰ ਆਪਣੀ ਸੀਟ ਛੱਡਣੀ ਪੈ ਸਕਦੀ ਹੈ। ਉਸ ਤੋਂ ਵੱਡਾ ਵੀ ਖਮਿਆਜ਼ਾ 23 ਤਰੀਕ ਨੂੰ ਹੀ ਭੁਗਤਣਾ ਪਵੇਗਾ। ਬਾਕੀ ਜੋ ਵੀ ਜਾਣਕਾਰੀ ਮਿਲਦੀ ਹੈ ਸਾਂਝੀ ਕਰਦੇ ਹਾਂ। ਧੰਨਵਾਦ।